ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਪੰਜਾਬੀਆਂ ਦੇ ਬਹੁਤ ਸਾਰੇ ਗੋਤਾਂ ਵਿੱਚੋਂ ਇੱਕ ਗੋਤ ਸੰਧੂ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਕੀ ਸੀ ਇਹਨਾਂ ਦਾ ਪੂਰਾ ਇਤਿਹਾਸ? ਜੇ ਗਿਣਤੀ ਪੱਖੋਂ ਗੱਲ ਕਰੀਏ ਤਾਂ ਸਿੱਧੂ ਬਰਾੜਾਂ ਮਗਰੋਂ ਸੰਧੂ ਦੂਜਾ ਸਭ ਤੋਂ ਵੱਡਾ ਗੋਤ ਦੱਸਿਆ ਜਾਂਦਾ ਹੈ। ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਸਿੱਧ ਸਿੱਖ ਭਾਈ ਬਾਲਾ ਜੀ ਅਤੇ ਭਾਰਤ ਦਾ ਮਹਾਨ ਸ਼ਹੀਦ ਸਰਦਾਰ ਭਗਤ ਸਿੰਘ ਵੀ ਸੰਧੂ ਗੋਤ ਨਾਲ ਸੰਬੰਧ ਰੱਖਦਾ ਸੀ। ਜੇਕਰ ਹੁਣ ਆਪਾਂ ਸੰਧੂਆਂ ਦੀ ਗਿਣਤੀ ਬਾਰੇ ਗੱਲ ਕਰੀਏ ਤਾਂ 1881 ਦੀ ਜਨਮ ਸੰਖਿਆ ਅਨੁਸਾਰ ਸਾਂਝੇ ਪੰਜਾਬ ਵਿੱਚ ਸੰਧੂਆਂ ਦੀ ਗਿਣਤੀ 1,35,732 ਉਸ ਟਾਈਮ ਵਿੱਚ ਦੱਸੀ ਗਈ ਸੀ। ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਚੌਧਰੀ ਚਰਨ ਸਿੰਘ ਦਾ ਗੋਤ ਵੀ ਸੰਧੂ ਸੀ ਤੇ ਜਾਤੀ ਜਾਟ ਨਾਲ ਸੰਬੰਧ ਰੱਖਦੇ ਸੀ। ਲਾਹੌਰ ਤੇ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਵੀ ਵੱਡੀ ਗਿਣਤੀ ਵਿੱਚ ਸੰਧੂ ਗੋਤ ਭਾਈਚਾਰਾ ਵਸਦਾ ਹੈ। ਇਸ ਤੋਂ ਬਿਨਾਂ ਸਤਲੁਜ ਦੇ ਦਰਿਆ ਦੇ ਦੋਵੇਂ ਪਾਸੇ ਸੰਧੂ ਭਾਈਚਾਰਾ ਵਸਿਆ ਹੋਇਆ ਹੈ। ਪੂਰਬ ਤੋਂ ਹਰਿਆਣਾ ਦੇ ਅੰਬਾਲਾ ਜ਼ਿਲ੍ਹੇ ਤੇ ਪਾਂਡਮ ਵਿੱਚ ਵੀ ਸੰਧੂ ਭਾਈਚਾਰਾ ਵਸਿਆ ਹੋਇਆ। ਪਾਕਿਸਤਾਨ ਦੇ ਜ਼ਿਲ੍ਹਾ ਸਿਆਲਕੋਟ ਅਤੇ ਗੁੱਜਰਾਂਵਾਲਾ ਦੇ ਪਹਾੜੀ ਇਲਾਕੇ ਵਿੱਚ ਵੀ ਸੰਧੂ ਗੋਤ ਕਾਫੀ ਗਿਣਤੀ ਵਿੱਚ ਮਿਲਦੇ ਆ। ਸੰਧੂ ਜੱਟਾਂ ਦਾ ਇਹ ਵੀ ਖਿਆਲ ਹੈ ਕਿ ਉਹ ਅਯੋਧਿਆ ਦੇ ਰਾਜੇ ਸ਼੍ਰੀ ਰਾਮਚੰਦਰ ਜੀ ਰਾਹੀਂ ਸੂਰਜਵੰਸ਼ੀ ਰਾਜਪੂਤਾਂ ਦੀ ਰਘੂਵੰਸ਼ੀ ਕੁਲ ਨਾਲ ਸੰਬੰਧ ਰੱਖਦੇ ਆ। ਇਸੇ ਵੰਸ਼ ਵਿੱਚੋਂ ਸੰਧੂ ਰਾਓ ਨਾਮ ਦਾ ਇੱਕ ਯੋਧਾ ਵੀ ਹੋਇਆ ਸੀ। ਇੱਕ ਇਤਿਹਾਸਕਾਰ ਦਾ ਇਹ ਵੀ ਕਹਿਣਾ ਹੈ ਕਿ ਬਹੁਤੀਆਂ ਜੱਟ ਜਾਤੀਆਂ 11ਵੀਂ ਸਦੀ ਵਿੱਚ ਮਹਿਮੂਦ ਗਜ਼ਨੀ ਦੇ ਹਮਲਿਆਂ ਸਮੇਂ ਪੰਜਾਬ ਆਏ ਸੀ। ਸੰਧੂ ਵੀ ਇਸੇ ਸਮੇਂ ਪੰਜਾਬ ਵਿੱਚ ਆਏ ਸੀ। ਸਰ ਲੇਫਨ ਗਰੀਫਨ ਦਾ ਕਹਿਣਾ ਹੈ ਕਿ ਸੰਧੂ ਉੱਤਰ ਪੱਛਮੀ ਰਾਜਪੂਤਾਂ ਚੋਂ ਪੰਜਾਬ ਆਏ ਸੀ।
ਜੇ ਗੱਲ ਕੀਤੀ ਜਾਵੇ ਸੰਧੂਆਂ ਦੇ ਵੱਡੇ ਵਡੇਰਿਆਂ ਦੀ ਤਾਂ ਬਾਬਾ ਕਾਲਾ ਮਹਿਰ ਜਾਂ ਕਾਲਾ ਪੀਰ ਵੀ ਦੱਸਿਆ ਜਾਂਦਾ ਹੈ। ਸੰਧੂ ਇਸ ਦੀ ਅੱਜ ਵੀ ਪੂਜਾ ਕਰਦੇ ਨੇ।
ਬਾਬਾ ਕਾਲਾ ਮਹਿਰ ਦੀ ਅਸਲੀ ਸਮਾਧ ਸਿਆਲਕੋਟ ਜ਼ਿਲ੍ਹੇ ਵਿੱਚ ਥਾਣਾ ਸਦਰ ਦੱਸੀ ਜਾਂਦੀ ਹੈ। ਇਸ ਤੋਂ ਬਿਨਾਂ ਇੱਕ ਹੋਰ ਵੀ ਗੱਲ ਦੱਸੀ ਜਾਂਦੀ ਹੈ ਕਿ ਬਾਬਾ ਕਾਲਾ ਮਹਿਰ ਮਾਲਵੇ ਦੇ ਖੇਤਰ ਤੋਂ ਉੱਠ ਕੇ ਮਾਝੇ ਵਿੱਚ ਚਲਾ ਗਿਆ ਸੀਗਾ। ਸਰਹਾਲੀ ਦੇ ਖੇਤਰ ਵਿੱਚ 22 ਪਿੰਡਾਂ ਵਿੱਚ ਸੰਧੂ ਜੱਟ ਅੱਜ ਵੀ ਰਹਿੰਦੇ ਆ। ਇਸ ਇਲਾਕੇ ਨੂੰ ਸੰਧੂਆਂ ਦਾ ਵਈਆ ਵੀ ਕਿਹਾ ਜਾਂਦਾ ਹੈ। ਭਣਕੇ ਦੇ ਇਲਾਕੇ ਵਿੱਚ ਸੰਧੂਆਂ ਦੇ 17 ਪਿੰਡ ਰਹਿੰਦੇ ਆ। ਸੰਧੂਆਂ ਦੇ 12 ਪਿੰਡ ਲਾਹੌਰ ਦੇ ਇਲਾਕੇ ਵਿੱਚ ਰਹਿੰਦੇ ਹੁੰਦੇ ਸੀ। ਲੜਾਕੇ ਤੇ ਝਗੜੇ ਸੁਭਾਅ ਵਾਲੇ ਲਾਹੌਰੀ ਅੱਜ ਵੀ ਮਸ਼ਹੂਰ ਆ। ਫਰੀਦਕੋਟ ਦੇ ਨੇੜੇ ਪੈਂਦਾ ਪਿੰਡ ਸੰਧੂਆਂ ਪਿੰਡ ਵੀ ਸੰਧੂ ਜੱਟਾਂ ਦਾ ਹੀ ਆਬਾਦ ਕੀਤਾ ਹੋਇਆ ਪਿੰਡ ਹੈ। ਬਰਾੜ ਇਸ ਪਿੰਡ ਵਿੱਚ ਆ ਕੇ ਬਾਅਦ ਵਿੱਚ ਰਹਿਣ ਲੱਗੇ ਸੀ। ਸ਼ੁਰੂ ਵਿੱਚ ਸੰਧੂਆਂ ਤੇ ਬਰਾੜਾਂ ਦੀਆਂ ਜ਼ਮੀਨ ਖਾਤਰ ਆਪਸੀ ਬਹੁਤ ਲੜਾਈਆਂ ਹੋਈਆਂ। ਮੋਗੇ ਵੱਲ ਆਏ ਸੰਧੂ ਮਾਝੇ ਵਿੱਚੋਂ ਆਹਲੂਵਾਲੀਏ ਸਰਦਾਰ ਨਾਲ ਆਏ ਸੀ। ਲੁਧਿਆਣੇ ਵਿੱਚ ਵੀ ਸੰਧੂਆਂ ਦੇ ਕਾਫੀ ਪਿੰਡ ਆ। ਜੇਕਰ ਦੁਆਬੇ ਖੇਤਰ ਦੀ ਗੱਲ ਕਰੀਏ ਤਾਂ ਜਲੰਧਰ, ਹੁਸ਼ਿਆਰਪੁਰ ਵਿੱਚ ਵੀ ਸੰਧੂ ਵੱਸਦੇ ਆ। ਮੁਸਲਮਾਨਾਂ ਦੇ ਹਮਲਿਆਂ ਤੇ ਜ਼ੁਲਮਾਂ ਤੋਂ ਤੰਗ ਹੋ ਕੇ ਕੁਝ ਮਝੈਲ ਸੰਧੂ ਉਸ ਟਾਈਮ ਬਠਿੰਡਾ, ਮਾਨਸਾ ਇਲਾਕਿਆਂ ਵਿੱਚ ਵੀ ਆ ਕੇ ਰਹਿਣ ਲੱਗ ਪਏ ਸੀ। ਤਕਰੀਬਨ ਪੂਰੇ ਹੀ ਪੰਜਾਬ ਵਿੱਚ ਸੰਧੂ ਗੋਤ ਜਿਹੜਾ ਉਹ ਇਸ ਟਾਈਮ ਫੈਲਿਆ ਹੋਇਆ ਹੈ।
ਫਰੀਦਕੋਟ ਦੇ ਇਲਾਕੇ ਵਿੱਚ ਇੱਕ ਪੁਰਾਣਾ ਸਥਾਨ ਹੈ, ਜਿੱਥੇ ਅੱਜ ਵੀ ਸੰਧੂਆਂ ਦਾ ਭਾਰੀ ਮੇਲਾ ਲੱਗਦਾ ਹੈ।
ਸੰਧੂਆਂ ਦੇ ਵਿਆਹ ਤੇ ਪੁੱਤਰ ਦੀ ਜਨਮ ਦੀ ਖੁਸ਼ੀ ਦੇ ਮੌਕੇ ਬਾਬਾ ਕਾਲਾ ਮਹਿਰ ਦੀ ਸਮਾਧ 'ਤੇ ਚੜ੍ਹਾਵਾ ਚੜ੍ਹਾਉਂਦੇ ਆ। ਇਹ ਸਾਰਾ ਚੜ੍ਹਾਵਾ ਮਰਾਸੀਆਂ ਨੂੰ ਦੇ ਦਿੱਤਾ ਜਾਂਦਾ ਹੈ। ਸਾਰੇ ਸੰਧੂਆਂ ਅੱਜ ਵੀ ਬਾਬਾ ਕਾਲਾ ਮਹਿਰ ਦੀ ਪੀਰ ਵਾਂਗ ਪੂਜਾ ਕਰਦੇ ਆ।
ਬਹੁਤ ਸਤਿਕਾਰ ਵੀ ਕਰਦੇ ਆ। ਸੰਧੂ ਜੱਟ ਹਿਸਾਰ, ਰੋਹਤਕ ਤੇ ਮੇਰਠ ਵਿੱਚ ਵਸਦੇ ਆ, ਜਿਹੜੇ ਕਿ ਇਸ ਟਾਈਮ ਹਿੰਦੂ ਆ। ਇੱਕ ਹੋਰ ਰਿਵਾਇਤੀ ਅਨੁਸਾਰ ਬਾਬਾ ਕਾਲਾ ਮਾਹਿਰ ਸਰਹਾਲੀ ਕੋਲ ਦਿੱਲੀ ਸਰਕਾਰ ਦੀ ਫੌਜ ਨਾਲ ਲੜਦਾ ਹੋਇਆ ਸ਼ਹੀਦ ਹੋ ਗਿਆ ਸੀ। ਜਿੱਥੇ ਉਸ ਦਾ ਸਿਰ ਡਿੱਗਿਆ ਸੀ, ਉਸੇ ਜਗ੍ਹਾ ਤੇ ਯਾਦਗਾਰੀ ਤੌਰ ਤੇ ਇੱਕ ਮੜ੍ਹੀ ਬਣਾਈ ਹੋਈ ਹੈ। ਸੰਧੂਆਂ ਦਾ ਸਿੰਧ ਤੇ ਜਿਹਲਮ ਵਿਚਕਾਰ ਇੱਕ ਜਨਪਦ ਹੁੰਦਾ ਸੀ। ਇਹਨਾਂ ਦੇ ਰਾਜੇ ਪੁੰਨਦੇਵ ਨੇ 739 ਈਸਵੀ ਵਿੱਚ ਅਰਬਾਂ ਨੂੰ ਵੀ ਹਰਾਇਆ ਸੀ। ਅਰਬਾਂ ਨਾਲ ਕਈ ਲੜਾਈਆਂ ਲੜਨ ਪਿੱਛੋਂ ਆਖਰ ਇਹ ਸਿੰਧ ਛੱਡ ਕੇ ਪੰਜਾਬ ਆ ਗਏ ਸੀ। ਇਹ ਕਾਰਨ ਵੀ ਹੈਗਾ ਕਿ ਇਸ ਕਬੀਲੇ ਨੂੰ ਸੰਧੂ ਕਿਹਾ ਜਾਂਦਾ ਹੈ। ਜੱਟਾਂ ਦੇ ਇਸ ਤਗੜੇ ਤੇ ਤੇਜ਼ ਕਬੀਲੇ ਦੀ ਸਿੱਖ ਰਾਜ ਸਮੇਂ ਕਾਫੀ ਮਹੱਤਤਾ ਵੱਧ ਗਈ ਸੀ। ਪੰਜਾਬ ਦੇ ਜੱਟਾਂ ਦਾ ਸਮਾਜਿਕ ਦਰਜਾ ਰਾਜਪੂਤਾਂ ਦੇ ਖੱਤਰੀਆਂ ਤੋਂ ਵੀ ਉੱਚਾ ਹੋ ਗਿਆ ਸੀ। ਝੰਜਰ ਜੱਟ ਵੀ ਸੰਧੂਆਂ ਦੇ ਨਾਲ ਰਲਦੇ ਮਿਲਦੇ ਆ। ਵੈਸੇ ਤਾਂ ਝੰਜਰ ਉਪਗੋਤ ਆ। ਝੰਜਰ ਤੇ ਝਿੰਜਰ ਗੋਤ ਵਿੱਚ ਬਹੁਤ ਫਰਕ ਆ। ਝਿੰਜਰ ਜੱਟ ਰਾਜਸਥਾਨ ਦੇ ਬਾਗੜ ਖੇਤਰ ਤੋਂ ਉੱਠ ਕੇ ਆ ਕੇ ਮਾਲਵੇ ਦੇ ਸੰਗਰੂਰ ਤੇ ਅਮਲੋਹ ਖੇਤਰ ਵਿੱਚ ਵਸ ਗਏ, ਜਦ ਕਿ ਸੰਧੂ ਜੱਟ ਸਿੰਧ ਦੇ ਖੇਤਰ ਤੋਂ ਪੰਜਾਬ ਆਏ ਸੀ। ਮਹਾਭਾਰਤ ਦੇ ਸਮੇਂ ਸਿੰਧ ਵਿੱਚ ਜੋਧਰੱਖ ਸੰਧੂ ਰਾਜ ਕਰਿਆ ਕਰਦਾ ਸੀ। ਦੁਰਯੋਧਨ ਨੇ ਆਪਣੀ ਭੈਣ ਦੁਸ਼ਾਲਾ ਦਾ ਵਿਆਹ ਜੋਧਰੱਖ ਸੰਧੂ ਨਾਲ ਕਰਕੇ ਸੰਧੂ ਜੱਟਾਂ ਨੂੰ ਆਪਣਾ ਮਿੱਤਰ ਬਣਾਇਆ। ਸੰਧੂਆਂ ਨੇ ਮਹਾਭਾਰਤ ਵਿੱਚ ਵੀ ਹਿੱਸਾ ਲਿਆ ਸੀ। ਜੇ ਉਚਾਰਨ ਪੱਖੋਂ ਗੱਲ ਕਰੀਏ ਤਾਂ ਸੰਧੂ, ਸਿੱਧੂ, ਸਿੰਧੜ ਗੋਤ ਵੀ ਇੱਕੋ ਹੀ ਹੈ। ਬਸ ਦੂਰ ਦੁਰੇਡੇ ਦੇ ਖੇਤਰਾਂ ਵਿੱਚ ਜਾ ਕੇ ਉਚਾਰਨ ਵਿੱਚ ਫਰਕ ਪੈ ਜਾਂਦਾ ਹੈ। ਇਸ ਤੋਂ ਬਾਅਦ ਜੇ ਧਰਮਾਂ ਵਿੱਚ ਗੱਲ ਕੀਤੀ ਜਾਵੇ ਤਾਂ ਸੰਧੂ ਜੱਟ ਮੁਸਲਮਾਨ, ਸਿੱਖ, ਹਿੰਦੂ ਧਰਮਾਂ ਵਿੱਚ ਹੀ ਆਮ ਮਿਲਦੇ ਆ, ਪਰ ਬਹੁਤੇ ਮੁਸਲਮਾਨ ਤੇ ਸਿੱਖ ਹੀ ਆ। ਮਹਾਤਮਾ ਬੁੱਧ ਦੇ ਸਿਧਾਂਤਾਂ ਤੋਂ ਪ੍ਰਭਾਵਿਤ ਹੋ ਕੇ ਸਿੱਧੂ ਤੇ ਸੰਧੂ ਬੋਧੀ ਬਣ ਗਏ ਸੀਗੇ। ਫਿਰ ਮੁਸਲਮਾਨਾਂ ਦੇ ਹਮਲਿਆਂ ਮਗਰੋਂ ਇਹ ਬੋਧੀ ਮੁਸਲਮਾਨ, ਸਿੱਖ ਤੇ ਹਿੰਦੂ ਬਣ ਗਏ ਸੀ।